ਅੱਜ ਆਪਾਂ ਇਕੱਤਰਿਤ ਹੋਏ ਹਾਂ bibi bhani ਜੀ ਭਲਾਈ ਕੇਂਦਰ, ਬਿਆਲੀ ਐਟ ਮਾਡਲ ਟਾਊਨ, ਕ੍ਰਿਸ਼ਨਾ ਚੈਰੀਟੇਬਲ ਹਸਪਤਾਲ ਦੀ ਬੈਕ ਸਾਈਡ ਤੇ। ਅੱਜ ਗੁਰੂ ਸਾਹਿਬ ਨੇ ਸਾਨੂੰ ਸਾਰਿਆਂ ਨੂੰ, ਟਰੱਸਟੀ ਮੈਂਬਰਸ ਨਾਲ ਖੜੇ ਨੇ ਭਲਾਈ ਕੇਂਦਰ ਦੇ, ਸਾਨੂੰ ਸਾਰਿਆਂ ਨੂੰ, ਸੰਗਤਾਂ ਨੂੰ ਵਿਸ਼ੇਸ਼ ਮੌਕਾ ਬਖਸ਼ਿਆ ਹੈ। ਇਕੱਤੀਵਾਂ ਸਾਲਾਨਾ ਸ਼ੁਕਰਾਨਾ ਸਮਾਗਮ ਇੱਥੇ ਅੱਜ ਗੁਰੂ ਸਾਹਿਬ ਸੇਵਾ ਲੈ ਰਹੇ ਨੇ ਔਰ ਅਥਾਹ ਸੰਗਤਾਂ ਬਾਬਾ ਜੀ ਦੀ ਕਿਰਪਾ ਅਸੀਸਾਂ ਦੇਣ ਲਈ ਪਹੁੰਚੀਆਂ ਨੇ। ਬਹੁਤ ਭਾਰੀ ਇਕੱਠ ਸੰਗਤਾਂ ਦਾ। ਗੁਰੂ ਪਿਆਰਿਓ, ਜੋ bibi bhani ਜੀ ਭਲਾਈ ਕੇਂਦਰ ਹੈ, ਇਕੱਤੀ ਸਾਲਾਂ ਤੋਂ ਨਿਰੰਤਰ ਇੱਕ ਸੇਵਾ ਗੁਰੂ ਸਾਹਿਬ ਸਿਰ ਤੇ ਹੱਥ ਰੱਖ ਕੇ ਲੈ ਰਹੇ ਨੇ। ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਅੰਮ੍ਰਿਤਸਰ ਤੋਂ ਜੋ ਸਾਰਾ ਸਰਪ੍ਰਸਤ, ਇੱਥੇ ਲੁਧਿਆਣੇ ਭਾਈ ਹਰਭਜਨ ਸਿੰਘ ਜੀ ਜੋ ਸਾਰੀਆਂ ਅਸੀਸਾਂ ਬਖਸ਼ ਰਹੇ ਨੇ। ਨਾਲ ਸੱਤ ਸੌ ਵਿਧਵਾ ਬੀਬੀਆਂ ਦੇ ਪਰਿਵਾਰ ਫ੍ਰੀ ਰਾਸ਼ਨ ਪ੍ਰਾਪਤ ਕਰ ਰਹੇ ਨੇ, ਜਿਨ੍ਹਾਂ ਦੇ ਬੱਚੇ ਕੋਈ ਨਹੀਂ, ਬੱਚੇ ਛੋਟੇ ਨੇ, ਕਮਾਈ ਦਾ ਕੋਈ ਸਾਧਨ ਨਹੀਂ, ਅੱਤ ਗਰੀਬੀ ਦੀ ਹਾਲਤ ਹੈ। ਇੱਕੋ ਹੀ ਕਮਾਈ ਦਾ ਸਾਧਨ ਹੁੰਦਾ ਹੈ ਬੀਬੀ ਕੋਲ, ਉਹ ਹੁੰਦਾ ਹੈ ਪਤੀ ਦੇ ਰੂਪ ਵਿੱਚ, ਉਹ ਸਾਇਆ ਸਿਰ ਤੋਂ ਉੱਠ ਜਾਵੇ। ਆਪ ਜੀ ਇਮੇਜਿਨ ਕਰਕੇ ਦੇਖੋ ਕਿ ਉਹ ਪਰਿਵਾਰ ਕਿੰਨਾ ਔਖਾ ਰਾਸ਼ਨ ਲਵੇ, ਕਿੱਥੋਂ ਬੱਚਿਆਂ ਨੂੰ ਪਾਲੇ। ਉਹਨਾਂ ਦੀ ਬਾਂਹ ਆਪ ਜੀ ਫੜਦੇ ਹੋ। ਇੱਥੇ ਭਲਾਈ ਕੇਂਦਰ ਵਿਖੇ ਰਾਸ਼ਨ ਪ੍ਰਾਪਤ ਕਰਕੇ ਜਾਂਦੀਆਂ ਨੇ। ਹਰੇਕ ਮਹੀਨੇ ਸੱਤ ਸੌ ਵਿਧਵਾ ਬੀਬੀਆਂ ਦੇ ਪਰਿਵਾਰ ਫ੍ਰੀ ਰਾਸ਼ਨ ਪ੍ਰਾਪਤ ਕਰਦੇ ਨੇ ਗੁਰੂ ਪਿਆਰਿਓ। ਔਰ ਉਹ ਸਾਰੀ ਕਾਰਜ ਕੋਈ ਇੱਕ ਸੰਸਥਾ ਜਾਂ ਕੋਈ ਇੱਕ ਬੰਦਾ ਨਹੀਂ ਕਰ ਰਿਹਾ, ਸਾਰੀਆਂ ਸੰਗਤਾਂ ਹੀ ਰਲ ਮਿਲ ਕੇ ਕਰ ਰਹੀਆਂ ਨੇ, ਕਿਉਂਕਿ ਬੜਾ ਵੱਡਾ ਜੱਗ ਹੈ। ਭਲਾਈ ਕੇਂਦਰ ਕੋਲ ਕੋਈ ਵੀ ਐਫ ਡੀ ਜਾਂ ਕੋਈ ਬੈਂਕ ਬੈਲੈਂਸ ਨਹੀਂ ਹੈ। ਜਿੰਨੀਆਂ ਵੀ ਸੰਗਤ ਸਹਿਯੋਗ ਬਖਸ਼- ਬਖਸ਼ਦੀਆਂ ਨੇ, ਜੋ ਪੈਸਾ ਬਖਸ਼ਦੀਆਂ ਨੇ, ਜੋ ਭੇਟਾ ਦਸਵੰਧ ਦੇ ਰੂਪ 'ਚ ਬਖਸ਼ਦੀਆਂ ਨੇ, ਉਹ ਸਾਰਾ ਹਰੇਕ ਮਹੀਨੇ ਰਾਸ਼ਨ ਦੇ ਰੂਪ ਵਿੱਚ ਵੰਡ ਦਿੱਤਾ ਜਾਂਦਾ ਹੈ। ਇਹ ਜੋ ਸਮਾਗਮ ਵੀ ਕੀਤੇ ਗਏ ਨੇ, ਟਰੱਸਟੀ ਮੈਂਬਰਾਂ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ ਮਾਇਆ ਇਕੱਤਰਿਤ ਕਰਕੇ ਇਹ ਸਮਾਗਮ ਕੀਤੇ ਜਾਂਦੇ ਨੇ। ਕਾਫੀ ਸਹਿਯੋਗ ਸੰਗਤਾਂ ਨੇ ਦਿੱਤੀਆਂ ਦਿੱਤਾ ਇਹਨਾਂ ਦੇ ਵਿੱਚ ਔਰ ਬਾਬਾ ਜੀ ਦੀ ਸ਼ੁਕਰਾਨਾ ਹੈ ਗੁਰੂ ਸਾਹਿਬ ਦਾ, ਜੋ ਸੇਵਾ ਮਹਾਰਾਜ ਲੈ ਰਹੇ ਨੇ, ਉਹ ਸ਼ੁਕਰਾਨੇ ਵਜੋਂ ਅੱਜ ਸਮਾਗਮ ਹੋ ਰਹੇ ਨੇ। ਮੈਂ ਸੰਗਤ ਅੱਗੇ ਅਪੀਲ ਬੇਨਤੀ ਕਰਾਂਗਾ ਕਿ ਜੋ ਇਹ ਜੱਗ ਚੱਲ ਰਿਹਾ, ਇੱਥੇ ਆਣ ਕੇ ਦੇਖਣ ਔਰ ਕਿਸ ਤਰ੍ਹਾਂ ਇਹ ਸੇਵਾ ਚੱਲ ਰਹੀ ਹੈ, ਉਹ 'ਚ ਆਪਣਾ ਯੋਗ ਯੋਗਦਾਨ ਪਾਉਣ। ਜੋ ਅੱਜ ਸਾਡੇ ਵਿੱਚ ਨਿਊਜ਼ ਰਾਹੀਂ ਸਾਡੀ ਗੱਲ ਪਹੁੰਚਾਉਣ ਤੱਕ ਆਏ ਨੇ, ਉਹਨਾਂ ਦਾ ਵੀ ਧੰਨਵਾਦ। ਜੋ ਸੰਗਤਾਂ ਭਲਾਈ ਕੇਂਦਰ ਨੂੰ ਦੇ ਰਹੀਆਂ ਨੇ ਸਹਿਯੋਗ, ਉਹਨਾਂ ਦਾ ਵੀ ਧੰਨਵਾਦ। ਵਿਸ਼ੇਸ਼ ਤੌਰ ਤੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਜੋ ਸਾਰਾ ਸੇਵਾ ਉੱਥੋਂ ਦੀ ਨਿਭਾ ਰਹੇ ਨੇ, ਭਾਈ ਹਰਭਜਨ ਸਿੰਘ ਜੀ, ਬਾਬਾ ਜੀ ਕਿਰਪਾ ਨਾਲ ਸਾਰਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਨ੍ਹਾਂ ਨੇ ਸਾਰਾ ਓਟ ਆਸਰਾ ਲੈ ਕੇ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਨੂੰ ਸਾਰਿਆਂ ਨੂੰ ਤੋਰਿਆ ਹੋਇਆ ਹੈ। ਸ਼ੁਕਰਾਨਾ ਹੈ ਵਾਹਿਗੁਰੂ ਜੀ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਕੱਤਰਿਤ ਹੋਏ ਹਾਂ bibi bhani ਜੀ ਭਲਾਈ ਕੇਂਦਰ, ਬਿਆਲੀ ਐਟ ਮਾਡਲ ਟਾਊਨ, ਕ੍ਰਿਸ਼ਨਾ ਚੈਰੀਟੇਬਲ ਹਸਪਤਾਲ ਦੀ ਬੈਕ ਸਾਈਡ ਤੇ। ਅੱਜ ਗੁਰੂ ਸਾਹਿਬ ਨੇ ਸਾਨੂੰ ਸਾਰਿਆਂ ਨੂੰ, ਟਰੱਸਟੀ ਮੈਂਬਰਸ ਨਾਲ ਖੜੇ ਨੇ ਭਲਾਈ ਕੇਂਦਰ ਦੇ, ਸਾਨੂੰ ਸਾਰਿਆਂ ਨੂੰ, ਸੰਗਤਾਂ ਨੂੰ ਵਿਸ਼ੇਸ਼ ਮੌਕਾ ਬਖਸ਼ਿਆ ਹੈ। ਇਕੱਤੀਵਾਂ ਸਾਲਾਨਾ ਸ਼ੁਕਰਾਨਾ ਸਮਾਗਮ ਇੱਥੇ ਅੱਜ ਗੁਰੂ ਸਾਹਿਬ ਸੇਵਾ ਲੈ ਰਹੇ ਨੇ ਔਰ ਅਥਾਹ ਸੰਗਤਾਂ ਬਾਬਾ ਜੀ ਦੀ ਕਿਰਪਾ ਅਸੀਸਾਂ ਦੇਣ ਲਈ ਪਹੁੰਚੀਆਂ ਨੇ। ਬਹੁਤ ਭਾਰੀ ਇਕੱਠ ਸੰਗਤਾਂ ਦਾ। ਗੁਰੂ ਪਿਆਰਿਓ, ਜੋ bibi bhani ਜੀ ਭਲਾਈ ਕੇਂਦਰ ਹੈ, ਇਕੱਤੀ ਸਾਲਾਂ ਤੋਂ ਨਿਰੰਤਰ ਇੱਕ ਸੇਵਾ ਗੁਰੂ ਸਾਹਿਬ ਸਿਰ ਤੇ ਹੱਥ ਰੱਖ ਕੇ ਲੈ ਰਹੇ ਨੇ। ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਅੰਮ੍ਰਿਤਸਰ ਤੋਂ ਜੋ ਸਾਰਾ ਸਰਪ੍ਰਸਤ, ਇੱਥੇ ਲੁਧਿਆਣੇ ਭਾਈ ਹਰਭਜਨ ਸਿੰਘ ਜੀ ਜੋ ਸਾਰੀਆਂ ਅਸੀਸਾਂ ਬਖਸ਼ ਰਹੇ ਨੇ। ਨਾਲ ਸੱਤ ਸੌ ਵਿਧਵਾ ਬੀਬੀਆਂ ਦੇ ਪਰਿਵਾਰ ਫ੍ਰੀ ਰਾਸ਼ਨ ਪ੍ਰਾਪਤ ਕਰ ਰਹੇ ਨੇ, ਜਿਨ੍ਹਾਂ ਦੇ ਬੱਚੇ ਕੋਈ ਨਹੀਂ, ਬੱਚੇ ਛੋਟੇ ਨੇ, ਕਮਾਈ ਦਾ ਕੋਈ ਸਾਧਨ ਨਹੀਂ, ਅੱਤ ਗਰੀਬੀ ਦੀ ਹਾਲਤ ਹੈ। ਇੱਕੋ ਹੀ ਕਮਾਈ ਦਾ ਸਾਧਨ ਹੁੰਦਾ ਹੈ ਬੀਬੀ ਕੋਲ, ਉਹ ਹੁੰਦਾ ਹੈ ਪਤੀ ਦੇ ਰੂਪ ਵਿੱਚ, ਉਹ ਸਾਇਆ ਸਿਰ ਤੋਂ ਉੱਠ ਜਾਵੇ। ਆਪ ਜੀ ਇਮੇਜਿਨ ਕਰਕੇ ਦੇਖੋ ਕਿ ਉਹ ਪਰਿਵਾਰ ਕਿੰਨਾ ਔਖਾ ਰਾਸ਼ਨ ਲਵੇ, ਕਿੱਥੋਂ ਬੱਚਿਆਂ ਨੂੰ ਪਾਲੇ। ਉਹਨਾਂ ਦੀ ਬਾਂਹ ਆਪ ਜੀ ਫੜਦੇ ਹੋ। ਇੱਥੇ ਭਲਾਈ ਕੇਂਦਰ ਵਿਖੇ ਰਾਸ਼ਨ ਪ੍ਰਾਪਤ ਕਰਕੇ ਜਾਂਦੀਆਂ ਨੇ। ਹਰੇਕ ਮਹੀਨੇ ਸੱਤ ਸੌ ਵਿਧਵਾ ਬੀਬੀਆਂ ਦੇ ਪਰਿਵਾਰ ਫ੍ਰੀ ਰਾਸ਼ਨ ਪ੍ਰਾਪਤ ਕਰਦੇ ਨੇ ਗੁਰੂ ਪਿਆਰਿਓ। ਔਰ ਉਹ ਸਾਰੀ ਕਾਰਜ ਕੋਈ ਇੱਕ ਸੰਸਥਾ ਜਾਂ ਕੋਈ ਇੱਕ ਬੰਦਾ ਨਹੀਂ ਕਰ ਰਿਹਾ, ਸਾਰੀਆਂ ਸੰਗਤਾਂ ਹੀ ਰਲ ਮਿਲ ਕੇ ਕਰ ਰਹੀਆਂ ਨੇ, ਕਿਉਂਕਿ ਬੜਾ ਵੱਡਾ ਜੱਗ ਹੈ। ਭਲਾਈ ਕੇਂਦਰ ਕੋਲ ਕੋਈ ਵੀ ਐਫ ਡੀ ਜਾਂ ਕੋਈ ਬੈਂਕ ਬੈਲੈਂਸ ਨਹੀਂ ਹੈ। ਜਿੰਨੀਆਂ ਵੀ ਸੰਗਤ ਸਹਿਯੋਗ ਬਖਸ਼- ਬਖਸ਼ਦੀਆਂ ਨੇ, ਜੋ ਪੈਸਾ ਬਖਸ਼ਦੀਆਂ ਨੇ, ਜੋ ਭੇਟਾ ਦਸਵੰਧ ਦੇ ਰੂਪ ਚ ਬਖਸ਼ਦੀਆਂ ਨੇ, ਉਹ ਸਾਰਾ ਹਰੇਕ ਮਹੀਨੇ ਰਾਸ਼ਨ ਦੇ ਰੂਪ ਵਿੱਚ ਵੰਡ ਦਿੱਤਾ ਜਾਂਦਾ ਹੈ। ਇਹ ਜੋ ਸਮਾਗਮ ਵੀ ਕੀਤੇ ਗਏ ਨੇ, ਟਰਸਟੀ ਮੈਂਬਰਾਂ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ ਮਾਇਆ ਇਕੱਤਰਿਤ ਕਰਕੇ ਇਹ ਸਮਾਗਮ ਕੀਤੇ ਜਾਂਦੇ ਨੇ। ਕਾਫੀ ਸਹਿਯੋਗ ਸੰਗਤਾਂ ਨੇ ਦਿੱਤੀਆਂ ਦਿੱਤਾ ਇਹਨਾਂ ਦੇ ਵਿੱਚ। ਔਰ ਬਾਬਾ ਜੀ ਦੀ ਸ਼ੁਕਰਾਨਾ ਹੈ ਗੁਰੂ ਸਾਹਿਬ ਦਾ, ਜੋ ਸੇਵਾ ਮਹਾਰਾਜ ਲੈ ਰਹੇ ਨੇ, ਉਹ ਸ਼ੁਕਰਾਨੇ ਵਜੋਂ ਅੱਜ ਸਮਾਗਮ ਹੋ ਰਹੇ ਨੇ। ਮੈਂ ਸੰਗਤ ਅੱਗੇ ਅਪੀਲ ਬੇਨਤੀ ਕਰਾਂਗਾ ਕਿ ਜੋ ਇਹ ਜੱਗ ਚੱਲ ਰਿਹਾ, ਇੱਥੇ ਆਣ ਕੇ ਦੇਖਣ ਔਰ ਕਿਸ ਤਰ੍ਹਾਂ ਇਹ ਸੇਵਾ ਚੱਲ ਰਹੀ ਹੈ, ਉਹ 'ਚ ਆਪਣਾ ਯੋਗ ਯੋਗਦਾਨ ਪਾਉਣ। ਜੋ ਅੱਜ ਸਾਡੇ ਵਿੱਚ ਨਿਊਜ਼ ਰਾਹੀਂ ਸਾਡੀ ਗੱਲ ਪਹੁੰਚਾਉਣ ਤੱਕ ਆਏ ਨੇ, ਉਹਨਾਂ ਦਾ ਵੀ ਧੰਨਵਾਦ। ਜੋ ਸੰਗਤਾਂ ਭਲਾਈ ਕੇਂਦਰ ਨੂੰ ਦੇ ਰਹੀਆਂ ਨੇ ਸਹਿਯੋਗ, ਉਹਨਾਂ ਦਾ ਵੀ ਧੰਨਵਾਦ। ਵਿਸ਼ੇਸ਼ ਤੌਰ ਤੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਜੋ ਸਾਰਾ ਸੇਵਾ ਉੱਥੋਂ ਦੀ ਨਿਭਾ ਰਹੇ ਨੇ, ਭਾਈ ਹਰਭਜਨ ਸਿੰਘ ਜੀ, ਬਾਬਾ ਜੀ ਕਿਰਪਾ ਨਾਲ ਸਾਰਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਸਾਰਾ ਓਟ ਆਸਰਾ ਲੈ ਕੇ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਨੂੰ ਸਾਰਿਆਂ ਨੂੰ ਤੋਰਿਆ ਹੋਇਆ ਹੈ। ਸ਼ੁਕਰਾਨਾ ਹੈ ਵਾਹਿਗੁਰੂ ਜੀ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।